ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਭਗਤਾਂ ਦੀ ਬਾਣੀ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ। ਜਿਹੜੀ ਸੰਥਿਆ ਅਸੀਂ ਪਿੱਛੇ ਕਰਾ ਚੁੱਕੇ ਹਾਂ, ਉਹ ਸਾਰੀ ਪਲੇਲਿਸਟ ਵਿੱਚ ਪਈ ਹੋਈ ਹੈ ਤੇ ਗੁਰਬਾਣੀ ਦੀ ਸੰਥਿਆ ਵੀ ਲੜੀਵਾਰ ਰਾਤ ਨੂੰ ਇਸੇ ਚੈਨਲ ਤੇ ਚੱਲ ਰਹੀ ਹੈ। ਆਸਾ ਸ੍ਰੀ ਕਬੀਰ ਜੀਓ ਕੇ ਪੰਚ ਪਦੇ ਨੌ, ਦੋ ਤੁਕੇ ਪੰਜ। ਪੰਚ ਪਦੇ ਨੌ, ਇਹਨੂੰ ਨੌਵਾਂ ਨਹੀਂ ਕਹਿਣਾ ਨਾ ਜਾਂ ਹੋਰ ਤਰੀਕੇ ਦੇ ਨਾਲ ਉਚਾਰਨ ਨਹੀਂ ਕਰਨਾ। ਪੰਚ ਪਦੇ ਨੌ ਪੜ੍ਹਨਾ ਤੇ ਦੋ ਤੁਕੇ ਪੰਜ ਕਹਿਣਾ, ਦੋ ਤੁਕੇ ਪੰਜਵਾਂ ਨਹੀਂ ਕਹਿਣਾ, ਦੋ ਤੁਕੇ ਪੰਜ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਾਤੀ ਤੋਰੈ ਮਾਲਨੀ ਪਾਤੀ ਪਾਤੀ ਜੀਓ, ਜਿਸ ਪਾਹਨ ਕੋ ਪਾਤੀ ਤੋਰੈ ਸੋ ਪਾਹਨ ਨਿਰਜੀਓ। ਭੂਲੀ ਮਾਲਨੀ ਹੈ ਏਓ, ਸਤਿਗੁਰ ਜਾਗਤਾ ਹੈ ਦਿਓ ਰਹਾਉ। ਬ੍ਰਹਮ ਪਾਤੀ ਬਿਸ਼ਨ ਡਾਰੀ ਫੂਲ ਸ਼ੰਕਰ ਦਿਓ, ਤੀਨ ਦੇਵ ਪ੍ਰਤਖ ਤੋਰਹਿ ਕਰਹਿ ਕਿਸ ਕੀ ਸਿਓ। ਪਖਾਨ ਗੱਡ ਕੈ ਮੂਰਤ ਕੀਨੀ ਦੇ ਕੈ ਛਾਤੀ ਪਾਓ, ਜੇ ਇਹ ਮੂਰਤ ਸਾਚੀ ਹੈ ਤੋ ਗੜਨ ਹਾਰੇ, ਗੜਨ ਜਿਹੜਾ ਪਾਰ ਹੈ ਇਹ ਭਾਰਾ ਉਚਾਰਨ ਕਰਨਾ, ਗੜਨ ਹਾਰੇ ਇਸ ਤਰ੍ਹਾਂ ਕਹਿਣਾ, ਗੜਨ ਹਾਰੇ ਖਾਓ। ਭਾਤ ਪਹਿਤ, ਜਿਹੜਾ ਪੱਪੇ ਨੂੰ ਪੱਪਾ ਮੁਕਤਾ ਹੈ, ਹਾਹੇ ਨੂੰ ਸਿਹਾਰੀ ਹੈ, ਪੱਪਾ ਜਿਹੜਾ ਸੰਬੰਧਕ ਲਾ ਕੇ ਉਚਾਰਨ ਕਰਨਾ। ਭਾਤ ਭਾਤ ਪਹਿਤ ਕਿ ਸਿਹਾਰੀ ਦੀ ਆਵਾਜ਼ ਜਿਹੜੀ ਉਚਾਰਨ ਹੋਵੇ। ਭਾਤ ਪਹਿਤ ਅਰ ਲਾਪਸੀ ਕਰਕਰਾ ਕਾ ਸਾਰ, ਭੋਗਨ ਹਾਰੇ ਭੋਗਿਆ ਇਸ ਮੂਰਤ ਕੇ ਮੁਖ ਚਾਰ। ਮਾਲਨ, ਮਾਲਨ ਇਹ ਲੱਲੇ ਨੂੰ ਸਿਹਾਰੀ ਜਿਹੜੀ ਉਚਾਰਨ ਹੋਣੀ ਹੈ, ਜਿਹੜੀ ਨੰਨੇ ਨੂੰ ਸਿਹਾਰੀ ਹੈ ਇਹ ਸਾਇਲੈਂਟ ਹੋ ਜਾਂਦੀ ਹੈ, ਵਿਚਾਲੜੀ ਸਿਹਾਰੀ ਉਚਾਰਨ ਹੁੰਦੀ ਹੈ। ਮਾਲਿਨ ਭੂਲੀ ਜਗ ਭੁਲਾਨਾ ਹਮ ਭੁਲਾਨੇ ਨਾਹੇ, ਕਹੋ ਕਬੀਰ ਹਮ ਰਾਮ ਰਾਖੇ ਕਿਰਪਾ ਕਰ ਹਰ ਰਾਏ। ਆਸਾ ਬਾਰਹ ਬਰਸ ਬਾਲਪਨ, ਬਾਲਪਨ ਇਸ ਤਰ੍ਹਾਂ ਕਹਿਣਾ, ਬਾਲਪਨ ਬੀਤੇ ਵੀਹ ਬਰਸ ਕਛ ਤਪ ਨ ਕੀਓ, ਤੀਸ ਬਰਸ ਕਛ ਦੇਵ ਨ ਪੂਜਾ, ਫਿਰ ਪਛਤਾਨਾ ਬਿਰਧ ਪਇਓ, ਮੇਰੀ ਮੇਰੀ ਕਰਤੇ ਜਨਮ ਗਇਓ। ਸਾਇਰ ਸੋਖ ਭੁਜੰਗ, ਭੁਜੰਗ ਉਚਾਰਨ ਕਰਨਾ, ਭੁਜੰਗ। ਬਲਿਓ, ਬਲਿਓ ਪਾਠ ਉਚਾਰਨ ਕਰਨਾ, ਬੱਬਾ ਸੰਬੰਧਕ ਲਾ ਕੇ ਬਲਿਓ। ਸਾਇਰ ਸੋਖ ਭੁਜੰਗ ਬਲਿਓ ਰਹਾਉ। ਸੂਕੇ ਸਰਵਰ ਪਾਲ ਬੰਧਾਵੈ ਲੂਣੈ ਖੇਤ ਹਥਵਾਰ ਕਰੈ, ਆਇਓ ਚੋਰ ਤੁਰੰਤ ਹੈ ਲੈ ਗਇਓ, ਮੇਰੀ ਮਰਾਖਤ ਮੁਗਧ ਫਿਰੈ। ਚਰਨ ਸੀਸ ਕਰ ਕੰਪਨ ਲਾਗੇ ਨੈਣੀ ਨੀਰ ਅਸਾਰ ਬਹਿ, ਜਿਹਵਾ ਬਚਨ ਸੁਧ ਨਹੀਂ ਨਿਕਸੈ, ਤਬ ਰੇ ਧਰਮ ਕੀ ਆਸ ਕਰੈ। ਹਰ ਜੀਉ ਕਿਰਪਾ ਕਰੈ ਲਿਵ ਲਾਵੈ, ਲਾਹਾ ਹਰ ਹਰ ਲਾ ਨਾਮ ਲਿਓ, ਗੁਰ ਪ੍ਰਸਾਦੀ ਹਰ ਧਨ ਪਾਇਓ, ਅੰਤੇ ਚਲਦਿਆਂ ਨਾਲ ਚਲਿਓ। ਕਹਿਤ ਕਬੀਰ ਸੁਨੋ ਰੇ ਸੰਤੋ, ਅਨ ਧਨ ਕਛੁਐ ਲੈ ਨਾ ਗਇਓ।
ਆਈ ਤਲਬ ਗੋਪਾਲ ਰਾਏ ਕੀ, ਮਾਇਆ ਮੰਦਰ ਛੋੜ ਚਲਿਓ। ਆਸਾ। ਕਾਹੂ ਦੀਨੇ ਪਾਟ ਪਟੰਬਰ, ਕਾਹੂ ਪਲਗ ਨਿਵਾਰਾ, ਕਾਹੂ ਗਰੀ ਗੋਦਰੀ ਨਾਹੀ, ਕਾਹੂ ਖਾਣ ਪਰਾਰਾ। ਹੁਣ ਜਿਹੜਾ ਇਹ ਪਾਠ ਹੈ ਅਹਿਰਖ, ਐੜਾ ਵੱਖਰਾ ਕਰ ਦੇਣਾ ਤੇ ਹਾਹੇ ਸਿਆਰੀ ਰਾਰਾ ਖੱਖਾ ਅਹਿਰਖ। ਕਈ ਵਾਰ ਆਪਾਂ ਪੜ੍ਹ ਜਾਂਦੇ ਇਹ ਰੱਖ, ਇਹ ਰੱਖ ਨਹੀਂ ਕਹਿਣਾ, ਅਹਿਰਖ, ਅਹਿਰਖ ਪੜ੍ਹ ਉਚਾਰਨ ਕਰਨਾ। ਵਾਦ ਨਾ ਕੀਜੈ ਰੇ ਮਨ, ਸੁਕ੍ਰਿਤ ਕਰ ਕਰ ਲੀਜੈ ਰੇ ਮਨ। ਰਹਾਉ। ਕੁਮਾਰੈ ਜੋ ਕੁਮਾਰੈ ਪਾਠ ਭਾਰੈ, ਕੁਮਾਰੈ ਏਕ ਜੋ ਮਾਟੀ ਗੂੰਦੀ ਬਹੁ ਬਿਧ ਬਾਨੀ ਲਾਈ। ਕਾਹੂ ਪਹਿ ਮੋਤੀ ਮੁਕਤਾਹਲ, ਕਾਹੂ ਬਿਆਦ ਲਗਾਈ। ਸੋ ਮਹਿ ਧਨ ਰਾਖਨ ਕੋ ਦੀਆ, ਮੁਗਧ ਕਹਿ ਤਨ ਮੇਰਾ। ਜਮ ਕਾ ਡੰਡ ਮੂੜ ਮੈਂ ਲਾਗੈ, ਖਿਨ ਮੈਂ ਕਰੈ ਨਿਬੇਰਾ। ਹਰ ਜਨ ਊਤਮ ਭਗਤ ਸਦਾਵੈ, ਆਗਿਆ ਮਨ ਸੁਖ ਪਾਈ। ਜੋ ਤਿਸ ਭਾਵੈ ਸਤ ਕਰ ਮਾਨੈ, ਭਾਣਾ ਮਨ ਵਸਾਈ। ਕਹੈ ਕਬੀਰ ਸੁਨਹੁ ਰੇ ਸੰਤੋ, ਮੇਰੀ ਮੇਰੀ ਝੂਠੀ। ਚਿਰਗਟ ਚਿਰਗਟ ਫਾਰ ਚਟਾਰਾ ਲੈ ਗਇਓ, ਤਰੀ ਤਾਗਰੀ ਤੂ ਛੂਟੀ। ਸੋ ਸੰਗਤ ਜੀ, ਤਰੀ ਤਾਗਰੀ ਛੂਟੀ, ਇੱਥੋਂ ਤੱਕ ਆਪਣੀ ਸੰਥਿਆ ਸੰਪੂਰਨ ਹੋ ਗਈ ਹੈ। ਅਗਲੀ ਸੰਥਿਆ ਰਹਿੰਦੀ ਅਗਲੇ ਪਾਠ 'ਚ ਬਣਾਵਾਂਗੇ। ਗੁਰਬਾਣੀ ਦੀ ਸੰਥਿਆ ਇਸੇ ਚੈਨਲ ਤੇ ਰਾਤ ਨੂੰ ਸਾਢੇ ਸੱਤ ਵਜੇ ਲਾਈਵ ਸੰਥਿਆ ਹੁੰਦੀ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।